ਅੱਜ ਸ਼ਿਵ ਸੈਨਾ ਪੰਜਾਬ ਦੇ ਨੇਤਾ ਨਾਲ ਸੰਦੀਪ ਥਾਪਰ ਦੇ ਨਾਲ ਜਿਹੜੀ ਵੀ ਵਾਰਦਾਤ ਹੋਈ, ਜਿਹੜਾ ਉੱਤੇ ਕਾਤਲਾਨਾ ਹਮਲਾ ਹੋਇਆ, ਉਸ ਨੂੰ ਲੈ ਕੇ ਹਿੰਦੂ ਸੰਗਠਨਾਂ ਵੱਲੋਂ, ਸ਼ਹਿਰ ਵਾਸੀਆਂ ਵੱਲੋਂ ਜਿਹੜਾ ਲੁਧਿਆਣਾ ਬੰਦ ਦੀ ਕਾਲ ਦਿੱਤੀ ਗਈ ਸੀਗੀ, ਉਸ ਸੰਬੰਧ ਸੀਪੀ ਸਾਹਿਬ ਨੇ ਅੱਜ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਹੈ ਤੇ ਸੰਦੀਪ ਥਾਪਰ ਜੀ ਦਾ ਹਾਲ ਚਾਲ ਪੁੱਛਣ ਆਏ ਨੇ, ਦੇਖਣ ਆਏ ਨੇ ਕਿ ਜਿਨ੍ਹਾਂ ਨੇ ਸੰਦੀਪ ਥਾਪਰ ਦੇ ਉੱਤੇ ਹਮਲਾ ਕੀਤਾ ਸੀ, ਉਹਨਾਂ ਚੋਂ ਦੋ ਮੁਲਜ਼ਮ ਅੱਜ ਲੁਧਿਆਣਾ ਪੁਲਿਸ ਦੁਆਰਾ ਫੜੇ ਜਾ ਚੁੱਕੇ ਨੇ। ਇਹਨਾਂ ਨੇ ਇੱਕ ਹੋਰ ਆਸ਼ਵਾਸਨ ਦਿੱਤਾ ਕਿ ਜਲਦੀ ਜਿਹੜੀ ਇਹਦੀ ਕਾਰਵਾਈ ਹੈ ਪੂਰੀ ਤਹਿ ਤੱਕ ਜਾਊਗੀ, ਇਹਦੇ ਪਿੱਛੇ ਕੌਣ ਹੈ, ਇਹਦਾ ਸਾਜ਼ਿਸ਼ ਕਰਤਾ ਕੌਣ ਹੈ। ਪ੍ਰਸ਼ਾਸਨ ਦੇ ਕਹਿਣ ਤੋਂ ਬਾਅਦ ਅਸੀਂ ਲੋਕ ਲੁਧਿਆਣਾ ਵਾਸੀਆਂ ਵੱਲੋਂ ਜਿਹੜੀ ਲੁਧਿਆਣਾ ਬੰਦ ਦੀ ਕਾਲ ਕੱਲ੍ਹ ਸ਼ੁੱਕਰਵਾਰ ਦੀ ਦਿੱਤੀ ਗਈ ਦਿੱਤੀ ਗਈ ਸੀ, ਅਸੀਂ ਉਹਨੂੰ ਵਾਪਸ ਲੈ ਰਹੇ ਹਾਂ। ਲੁਧਿਆਣਾ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ। ਨਾਲੇ ਅਪੀਲ ਕਰਾਂਗੇ ਕਿ ਕੱਲ੍ਹ ਪੂਰੇ ਬਾਜ਼ਾਰ ਖੁੱਲਣ, ਪੂਰਾ ਪ੍ਰਸ਼ਾਸਨ ਦਾ ਸਹਿਯੋਗ ਸਾਡੇ ਨਾਲ ਰਹੇਗਾ ਤੇ ਲੋਕਾਂ ਨਾਲ ਸਾਡੇ ਨਾਲ ਵੀ ਰਹੇਗਾ। ਜੈਕਾਰਾ ਵੀਰ ਬਜਰੰਗੇ।
ਅਸੀਂ ਨਾ ਅਹ, ਪੁਲਿਸ ਪ੍ਰਸ਼ਾਸਨ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਬਹੁਤ ਜਲਦ ਇਹਨਾਂ ਨੇ ਜਿਹੜੇ ਮੁਜਰਮ ਸੀਗੇ ਪਕੜ ਲਏ ਹੈ ਔਰ ਉਹਨਾਂ ਤੇ ਸਖਤ ਕਾਰਵਾਈ ਕਰ ਰਹੇ ਹੈ। ਔਰ ਇਹਨਾਂ ਨੇ ਸੀਪੀ ਸਾਹਿਬ ਨੇ ਔਰ ਤੇਜਾ ਜੀ ਨੇ ਆਸ਼ਵਾਸਨ ਵੀ ਦਿੱਤਾ ਵੀ ਇਹਦੀ ਜਿਹੜੀ ਲੜੀ ਹੈ, ਇਹਦੇ ਪਿੱਛੇ ਕੌਣ ਹੈ, ਕੌਣ ਨਹੀਂ ਹੈ, ਸਾਰੀ ਡਿਟੇਲ ਦੇ ਵਿੱਚ ਉਹ ਅਹ, ਕੱਢ ਕੇ ਉਹਦੀ ਡਿਟੇਲ ਸਾਡੇ ਸਾਹਮਣੇ ਅਹ, ਸਾਰੇ ਸ਼ਹਿਰ ਵਾਸੀਆਂ ਦੇ ਸਾਹਮਣੇ ਰੱਖਣਗੇ। ਉਹ ਸਾਰੇ ਹਿੰਦੂ ਸੰਗਠਨ ਇੱਥੇ ਆਏ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਹਿਯੋਗ ਕੀਤਾ। ਔਰ ਜਿਸ ਤਰ੍ਹਾਂ ਟੰਡਨ ਜੀ ਨੇ ਕਿਹਾ ਵੀ ਜਿਹੜੀ ਇਹ ਕਾਲ ਹੈ ਕੱਲ੍ਹ ਦੀ, ਇਹ ਅਸੀਂ ਮੁਲਤਵੀ ਕਰਦੇ ਹਾਂ ਔਰ ਸਾਨੂੰ ਪੂਰਾ ਭਰੋਸਾ ਹੈ ਵੀ ਅੱਗੋਂ ਜਿਹੜੀ ਕਾਰਵਾਈ ਹੈ ਪੁਲਿਸ ਪ੍ਰਸ਼ਾਸਨ ਵੱਲੋਂ ਅੱਛੇ ਤਰੀਕੇ ਨਾਲ ਹੋਏਗੀ ਔਰ ਅੱਗੋਂ ਜਿਹੜੇ ਹਿੰਦੂ ਲੀਡਰ ਹੈ ਜਾਂ ਹੋਰ ਹੈ, ਉਹਨਾਂ ਦਾ ਕਿਸ ਤਰ੍ਹਾਂ ਇੰਤਜ਼ਾਮ ਕਰਨਾ, ਉਹ ਉਹ ਬਹੁਤ ਵਧੀਆ ਤਰੀਕੇ ਨਾਲ।
ਅਸੀਂ ਇੱਕ ਬੇਨਤੀ ਵੀ ਕਰਦੇ ਹਾਂ, ਸੀਪੀ ਸਾਹਿਬ ਇੱਥੇ ਆਏ ਨਾ, ਨੂੰ ਵੀ, ਪ੍ਰਸ਼ਾਸਨ ਨੂੰ ਵੀ, ਵੀ ਜੋ ਗੋਰਾ ਥਾਪਰ ਜੀ ਇੱਕ ਸਮਾਜ ਸੇਵਾ ਕਰਦੇ ਰਹੇ ਹਮੇਸ਼ਾ ਹੀ, ਵੀ ਕਮ ਸੇ ਕਮ ਸਰਕਾਰ ਨੂੰ ਬੇਨਤੀ ਹੈ ਵੀ ਉਹਦੇ ਇਲਾਜ ਦਾ ਜ਼ਿੰਮੇਵਾਰੀ ਲੁਧਿਆਣਾ ਪ੍ਰਸ਼ਾਸਨ ਉਹ ਚੱਕੇ। ਅਸੀਂ ਇਸ ਸੀਪੀ ਸਾਹਿਬ ਅੱਗੇ ਬੇਨਤੀ ਵੀ ਕਰਦੇ ਹਾਂ, ਧੰਨਵਾਦ ਵੀ ਕਰਦੇ ਹਾਂ ਜਿਹਨਾਂ ਇਹਨਾਂ ਨੇ ਇੰਨੀ ਜਲਦੀ ਮੁਜਰਮਾਂ ਨੂੰ ਪਕੜਿਆ। ਤੇ ਕਾਲ ਵਾਪਸੀ ਦੀ ਗੱਲ ਟੰਡਨ ਜੀ ਨੇ, ਨੀਰਜ ਨੇ ਦੱਸੀ ਹੈ, ਇਹ ਵੀ ਅਸੀਂ ਆਸ਼ਵਾਸਨ ਚਾਹੁੰਦੇ ਹਾਂ ਸੀਪੀ ਸਾਹਿਬ ਤੋਂ, ਇਹਨਾਂ ਦੀ ਟੀਮ ਤੋਂ ਵੀ ਗੋਰੇ ਥਾਪਰ ਜੀ ਦਾ ਇਲਾਜ ਤੇ ਉਹਨਾਂ ਦੀ ਇੱਥੇ ਦੀ ਸੁਰੱਖਿਆ ਦੀ ਵੀ ਵੀ ਇੰਤਜ਼ਾਮ ਲੁਧਿਆਣਾ ਪ੍ਰਸ਼ਾਸਨ ਕਰੇ। ਇਹੀ ਅੱਗੇ ਇਹਨਾਂ ਅੱਗੇ ਬੇਨਤੀ।
ਅੱਜ ਜਿਹੜਾ ਇਨਸੀਡੈਂਟ ਹੋਇਆ, ਬਹੁਤ ਹੀ ਅਨਫੋਰਚੂਨੇਟ ਇਨਸੀਡੈਂਟ ਸੀਗਾ ਔਰ ਪੁਲਿਸ ਨੇ ਉਸ ਤੇ ਇਮੀਡੀਏਟਲੀ ਕਾਰਵਾਈ ਕਰਦੇ ਹੋਏ ਦੋ ਅਕਿਊਜ਼ ਅਸੀਂ ਅਰੈਸਟ ਕੀਤੇ ਹੈ ਤੇ ਥੋੜੀ ਦੇਰ ਪਹਿਲਾਂ ਉਹਨਾਂ ਦੀ ਡਿਟੇਲ ਪ੍ਰੈਸ ਕਾਨਫਰੰਸ ਹੋਈ ਹੈ। ਤੇ ਮੈਂ ਇਨਸ਼ੋਰ ਕਰਾਂਗਾ ਕਿ ਕਿ ਜਿਹੜਾ ਇਹਨਾਂ ਦਾ ਜੋ ਇਲਾਜ ਹੈਗਾ, ਉਹਦਾ ਹਰ ਸੰਭਵ ਜਿਹੜਾ ਹੈਗਾ ਪ੍ਰਸ਼ਾਸਨ ਮਦਦ ਕਰੂ ਐਂਡ ਉਹਦੀ ਜਿਹੜੀ ਸਿਕਿਉਰਿਟੀ ਹੈ, ਉਹਦੀ ਵੀ ਅਸੀਂ ਇਨਸ਼ੋਰ ਕਰਾਂਗੇ। ਉਹਦੀ safety and security police properly ਕਰੇਗੀ ਤੇ ਗਾਂਹ ਵਾਸਤੇ ਵੀ ਅਸੀਂ ਇਨਸ਼ੋਰ ਕਰਦੇ ਹਾਂ ਕਿ ਆਪਸ ਵਿੱਚ ਜਿਹੜਾ ਹੈਗਾ ਤੁਸੀਂ ਬਹੁਤ ਹੀ ਅੱਛਾ ਭਾਈਚਾਰਾ ਜਿਹੜਾ ਆਪਾਂ ਕਹਿ ਸਕਦੇ ਹਾਂ ਤੁਸੀਂ ਨਿਭਾਇਆ, ਐਂਡ ਜਿਹੜਾ ਕੋਲ ਵਾਲੀ ਗੱਲ ਤੁਸੀਂ ਹੈਗੀ ਤਾਂ ਆਪਾਂ ਮਿਲ ਕੇ ਇੱਕ ਪੰਜਾਬ ਨੂੰ ਜਿਹੜਾ ਪੀਸਫੁਲ ਪੰਜਾਬ ਆਪਾਂ ਬਣਾਈਏ, ਇਹਨੂੰ ਅੱਗੇ ਵਧਾਈਏ। ਔਰ ਇਸ ਤਰ੍ਹਾਂ ਦੇ ਜਿਹੜੇ ਅਨਸਰ ਹੈਗੇ ਆ, ਉਹਨਾਂ ਤੇ ਅਸੀਂ ਅਸੀਂ, ਕਿਉਂਕਿ ਜੇ ਤੁਸੀਂ ਸਹਿਯੋਗ ਕਰੋਗੇ, ਅਸੀਂ ਇਹੋ ਜਿਹੇ ਬੰਦਿਆਂ ਦੇ ਨਕੇਲ ਪਾਉਣ 'ਚ ਸਾਨੂੰ ਸੌਖਾ ਹੋਊਗਾ ਤੇ ਤੁਹਾਡਾ ਸਹਿਯੋਗ ਸਾਨੂੰ ਮਿਲਦਾ ਰਹੇਗਾ। ਬਹੁਤ ਬਹੁਤ ਮਿਹਰਬਾਨੀ। ਜੈ ਹਿੰਦ।
ਚਲੋ।
Thank you ਜੀ, ਬਹੁਤ ਬਹੁਤ ਮਿਹਰਬਾਨੀ। Thank you.